ਲੈਂਡ ਪੂਲਿੰਗ ਨੀਤੀ ਦੇ ਖਿਲਾਫ ਲਗਾਤਾਰ ਸਰਕਾਰ ਖਿਲਾਫ ਵਿਰੋਧ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਸੰਗਰੂਰ ਦੇ ਸੋਹੀਆਂ ਕਲਾਂ ਪਿੰਡ ਦਾ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਅੱਜ ਵਿਰੋਧ ਜਤਾਇਆ ਗਿਆ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਉਹਨਾਂ ਦਾ ਸਾਥ ਦਿੱਤਾ ਗਿਆ ਹੈ। ਕੀ ਉਹ ਫੈਸਲਾ, ਆਓ ਸੁਣਦੇ ਹਾਂ ਪਿੰਡ ਵਾਸੀਆਂ ਦੀ ਜ਼ੁਬਾਨੀ ਤੇ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਵਿਰੋਧ ਜਤਾਇਆ ਜਾ ਰਿਹਾ ਹੈ।
ਬਾਈ, ਕੀ ਨਾਮ ਆ, ਕੀ ਯੂਨੀਅਨ ਆ ਤੇ ਕੀ ਪ੍ਰੋਗਰਾਮ ਆ ਪਿੰਡ ਸੋਹੀਆਂ ਦੇ ਵਿੱਚ ਤੁਹਾਡੇ ਵੱਲੋਂ ਜਿਹੜਾ ਹੁਣ ਬਾਈਕਾਟ ਕੀਤਾ ਗਿਆ, ਕੀ ਕਾਰਨ ਆ?
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜਿਹੜੀ ਸ- ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈਗੀ ਆ, ਉਸ ਪਾਲਿਸੀ ਦਾ ਬਹੁਤ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ ਹੈਗਾ, ਕਿਉਂਕਿ ਨੰਗੇ ਚਿੱਟੇ ਤੌਰ ਦੇ ਉੱਤੇ ਲੋਕਾਂ ਦੇ ਉੱਤੇ ਜਾਣੀ ਲੋਕਾਂ ਦੇ ਨਾਲ ਧੋਖੇਬਾਜ਼ੀ ਆ ਇਹ। ਇਸ ਕਰਕੇ ਜਿੱਥੇ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਲੈਂਡ ਪੂਲਿੰਗ ਲੈ ਕੇ ਆਏ ਨੇ, ਭਾਵੇਂ ਉਹ ਲੁਧਿਆਣੇ ਦੇ ਵਿੱਚ ਹੋਵੇ ਜਿੱਥੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਦਾ ਹੈਗਾ, ਇੱਥੇ ਸੋਹੀਆਂ ਦੇ ਵਿੱਚ ਪੰਜ ਸੌ ਅਠਾਹਠ ਏਕੜ ਦਾ ਹੈਗਾ। ਸੋਹੀਆਂ ਦੇ ਅਹ, ਲੋਕਾਂ ਨੇ ਜਾਣੀ ਵੱਡੇ ਪੱਧਰ ਤੇ ਕ- ਇੱਥੇ ਇਕੱਠੇ ਹੋ ਕੇ ਸਾਰੇ ਪਿੰਡ ਦੀ ਅਹ, ਜਾਣੀ ਸਰਬਸੰਮਤੀ ਨਾਲ ਮਤਾ ਪਾਇਆ ਹੈਗਾ ਇਸ ਦੇ ਅਹ, ਅਹ, ਖਿਲਾਫ, ਤੇ ਲੋਕਾਂ ਨੇ ਕਿਹਾ ਹੈ ਵੀ ਇਹਨਾਂ ਦੇ ਪਾਰਟੀ ਦਾ ਕੋਈ ਵੀ ਬੰਦਾ ਜਿਹੜਾ, ਅਸੀਂ ਜਿੰਨੀ ਦੇਰ ਤੱਕ ਇਹ ਪਾਲਿਸੀ ਵਾਪਸ ਨਹੀਂ ਕਰਦੇ, ਇਹ ਪਿੰਡਾਂ 'ਚ ਨਹੀਂ ਵੜਨ ਦੇ, ਕਿਉਂਕਿ ਪਾਲਿਸੀ ਜਿਹੜੀ ਇਹ ਇਹ ਲੋਕਾਂ ਦੀ ਜਾਣੀ ਸਾਡੀ ਮਾਂ ਜਿਹੜੀ ਜ਼ਮੀਨ, ਉਹ ਜਦੋਂ ਮਾਂ ਮਾਂ ਦੇ ਉੱਤੇ ਹਮਲਾ ਕਰਨਗੇ ਫਿਰ ਲੋਕ ਕਿਵੇਂ ਬਰਦਾਸ਼ਤ ਕਰਨਗੇ? ਇਸ ਕਰਕੇ ਜਿਹੜੇ ਹੈਰਾਨੀ ਦੀ ਗੱਲ ਇਹ ਹੈਗੀ ਹੈ, ਜਿਹੜੀ ਇਹ ਪਾਲਿਸੀ ਲੈ ਕੇ ਆਏ ਨੇ, ਜਿਹੜੀ ਇਹ ਕਹਿੰਦੇ ਨੇ ਵੀ ਜੇ- ਜਿਹੜਾ ਅਹ, ਦੋ ਹਜ਼ਾਰ ਐਕਟ ਤੇਰਾਂ ਉਹਦੇ ਅਧੀਨ ਲੈ ਕੇ ਆਏ ਨੇ, ਉਹ ਐਕਟ ਹੈ ਜਿਹੜਾ, ਉਸ ਐਕਟ ਦੇ ਆਧਾਰ ਤੇ ਜ਼ਮੀਨ ਐਕਵਾਇਰ ਹੀ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਸ ਐਕਟ ਦੇ ਵਿੱਚ ਤਾਂ ਇਹ ਲਿਖਿਆ ਹੋਇਆ ਹੈਗਾ ਕਿ ਪਹਿਲਾਂ ਲੋਕਾਂ ਦੇ ਨਾਲ ਸੱਤਰ ਅੱਸੀ ਪਰਸੈਂਟ ਲੋਕਾਂ ਦੇ ਨਾਲ ਸਹਿਮਤੀ ਕਰੋ, ਉਹਨਾਂ ਦੇ ਨਾਲ ਗੱਲ ਕਰੋ ਜਾ ਕੇ। ਜੇ ਤੁਸੀਂ ਹਸਪਤਾਲ ਵਾਸਤੇ ਕੋਈ ਥਾਂ ਲੈਣੀ ਆ, ਕੋਈ ਤੁਸੀਂ ਹੋਰ ਕੋਈ ਅਹ, ਜਿਹੜਾ ਲੋਕਾਂ ਦੀ ਸੇਵਾ ਵਾਸਤੇ ਕੁਝ ਵੀ ਕਰਨਾ ਹੈਗਾ, ਜਿਹੜੀ ਉਹ ਲੋਕਾਂ ਦੀ ਅੱਸੀ ਪਰਸੈਂਟ ਸਹਿਮਤੀ ਚਾਹੀਦੀ ਆ। ਇਹ ਕਹਿੰਦੇ ਸਰਕਾਰ ਸਾਡੀ ਪਿੰਡਾਂ ਚੋਂ ਚੱਲਿਆ ਕਰੂਗੀ। ਇਸ ਕਰਕੇ ਇਹ ਕਿਹੜੇ ਪਿੰਡ 'ਚ ਗਏ ਹੈਗੇ ਨੇ? ਇਸ ਕਰਕੇ ਜਿਹੜੀ ਅਹ, ਮੋਦੀ ਨੇ ਕ- ਕ- ਕਾਨੂੰਨ ਲਿਆਂਦੇ ਹੈਗੇ ਨੇ, ਇੱਥੇ ਵੱਡੀ ਪੱਧਰ ਤੇ ਭਾਰਤ ਭਾਰਤਮਾਲਾ ਵਰਗੀਆਂ ਸੜਕਾਂ ਨਿਕਲ ਰਹੀਆਂ ਨੇ, ਵੱਡੀ ਪੱਧਰ ਤੇ ਇਹਨਾਂ ਨੇ ਵੱਡੇ ਡੈਮ ਬਣਾ ਰਹੇ ਨੇ, ਵੱਡੀ ਪੱਧਰ ਦੇ ਉੱਤੇ ਜਾਣੀ ਇਹਨਾਂ ਨੇ ਸਾਈਲੋ ਦੇ ਗੋਦਾਮ ਬਣਾ ਰਹੇ ਨੇ, ਸੁੱਕੀਆਂ ਬੰਦਰਗਾਹਾਂ ਬਣਾ ਰਹੇ ਨੇ। ਉਹੀ ਪਾਲਿਸੀ ਇਹ ਸਰਕਾਰ ਆ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਜਾਣੀ ਇਹਨਾਂ ਨੇ ਕੁਝ ਨਹੀਂ ਦੇਣਾ ਹੈਗਾ, ਕਿਉਂਕਿ ਇਹ ਕਹਿ ਰਹੇ ਨੇ ਵੀ ਜਿਹੜਾ ਅਸੀਂ ਤੁਹਾਨੂੰ ਪਲਾਟ ਦੇਵਾਂਗੇ, ਜਿੰਨੀ ਤੁਹਾਡੀ ਇੱਕ ਏਕੜ ਦੀ ਕੀਮਤ ਹੋਊਗੀ, ਇੱਕ ਏਕੜ ਦੀ ਕੀਮਤ ਜਿੰਨਾ ਤੁਹਾਡਾ ਪਲਾਟ ਹੋ ਜਾਊਗਾ। ਜੇ ਕਿਸੇ ਕਿੱਲੇ ਦੀ ਕਰੋੜ ਰੁਪਏ ਕੀਮਤ ਹੈਗੀ ਆ, ਕਿਹੜਾ ਕੌਣ ਲਊਗਾ, ਕਿੱਥੋਂ ਉਤਰਨਗੇ ਲੋਕ? ਇਸ ਕਰਕੇ ਉਹ ਕਾਰਪੋਰੇਟ ਘਰਾਣੇ ਨੇ ਜਿਹੜੇ ਬਾਹਰਲੀਆਂ ਕੰਪਨੀਆਂ ਲੈ ਕੇ ਆਉਣੀਆਂ ਹੈਗੀਆਂ ਨੇ, ਉਹਨਾਂ ਵਾਸਤੇ ਉਹਨਾਂ ਦੀ ਸੇਵਾ 'ਚ ਇਹ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਵਿਰੋਧ ਆ ਸੋਹੀਆਂ ਪਿੰਡ ਦੇ ਵਿੱਚ ਵੀ, ਜਿਹੜੀ ਪੰਜ ਸੌ ਅਠਾਹਠ ਕਿੱਲੇ ਜ਼ਮੀਨ ਦੇ ਹੈਗੇ ਨੇ, ਕੁੱਲ ਰਕਬਾ ਲਗਭਗ ਅੱਠ ਸੌ ਏਕੜ ਹੈਗਾ। ਜਿਹੜੀ ਜਿਹੜੀ ਜ਼ਮੀਨ ਆਈ ਆ, ਪਿੰਡ ਵਸਿਆ ਹੈਗਾ ਜਿੱਥੇ, ਇਹ ਪਿੰਡ ਦੀ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ, ਇਹ ਕੁੱਲ ਲੋਕਾਂ ਦਾ ਜਾਣਾ ਹੋਣਾ। ਜੇ ਪੰਜ ਸੌ ਅਠਾਹਠ ਕਿੱਲੇ ਜਾਂਦੇ ਨੇ, ਕੋਈ ਕਿਸੇ ਨਾਲ ਸੀਰੀ ਸਾਂਝਾ ਕਰਦਾ ਹੈਗਾ, ਕੋਈ ਕੱਖ ਪਾਠਾ ਲੈ ਕੇ ਆਉਂਦੇ ਨੇ ਖੇਤਾਂ ਦੇ ਵਿੱਚੋਂ ਮਜ਼ਦੂਰ, ਕੋਈ ਦੁਕਾਨਦਾਰ, ਜਾਣੀ ਇਹ ਕੁੱਲ ਲੋਕਾਂ ਤੇ ਹਮਲਾ। ਲੋਕਾਂ ਨੇ ਇਹ ਗੱਲ ਸਮਝ ਲਈ। ਇਸ ਕਰਕੇ ਲੋਕਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਜਿਹੜੀ ਕੋਈ ਇਹੋ ਜਿਹੀਆਂ ਨੀਤੀਆਂ ਲੈ ਕੇ ਆਉਣਗੇ, ਉਹਨਾਂ ਨੂੰ ਨਹੀਂ ਉਹ ਪੜ੍ਹਨੇ ਹੋਏ। ਇਹ ਫੈਸਲਾ ਕੀਤਾ ਪਿੰਡ ਦੇ ਲੋਕਾਂ ਨੇ।
ਤੁਹਾਡੀ ਤੁਹਾਡੀ ਸਪੋਰਟ ਹੈਗੀ ਯੂਨੀਅਨ ਦੀ ਸਾਰਾ?
ਬਿਲਕੁਲ ਸਾਡੀ ਸਪੋਰਟ ਹੈਗੀ ਆ ਵੱਡੀ ਪੱਧਰ ਤੇ ਸਾਰੇ ਪੰਜਾਬ ਦੇ ਵਿੱਚ ਹੀ, ਜਿੱਥੇ ਜਿੱਥੇ ਪਿੰਡਾਂ 'ਚ ਜ਼ਮੀਨ ਆਈ ਹੈਗੀ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਚੌਵੀ ਅਗਸਤ ਨੂੰ ਬਹੁਤ ਵੱਡਾ ਇਕੱਠ ਆ ਮੁੱਲਾਂਪੁਰ ਦਾਖਾ ਜਿਹੜਾ ਉੱਥੇ ਕਰ ਰਹੇ ਹੈਗੇ ਆ। ਵੱਡਾ ਵਿਸ਼ਾਲ ਇਕੱਠ ਹੋਣਾ ਹੈਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਹੱਥਾਂ ਨਾਲ ਇਹ ਬਣਾਈ ਆ, ਉਹਨਾਂ ਨਾਲ ਹੀ ਇਹ ਪਾਲਿਸੀ ਹੈ, ਇਹਨੂੰ ਜ਼ਰੂਰ ਵਾਪਸ ਕਰਨੀ ਪਊ।
ਹਾਂਜੀ ਬਾਈ ਜੀ, ਕੀ ਨਾਮ ਆ, ਕੀ ਅਹ, ਤੁਹਾਡਾ ਪਿੰਡ ਹੈ?
ਮੇਰਾ ਪਿੰਡ ਸੋਹੀਆਂ ਕਲਾਂ ਜੀ, ਨਾਮ ਸੁਰੇਸ਼ ਕੁਮਾਰ, ਸਾਬਕਾ ਪੰਚਾਇਤ ਮੈਂਬਰ।
ਤੁਹਾਡੇ ਪਿੰਡ ਦੇ ਵੱਲੋਂ ਕੀ ਫੈਸਲਾ ਲਿਆ ਗਿਆ ਤੇ ਕਿੰਨਾ ਕੁ ਇਹ ਫੈਸਲਾ ਪੂਰੇ ਪਿੰਡ ਦੇ ਵੱਲੋਂ ਲਿਆ ਗਿਆ?
ਹਾਂਜੀ ਹਾਂਜੀ ਪੂਰਾ ਪਿੰਡ ਵੱਲੋਂ ਲਿੱਤਾ ਗਿਆ। ਪਿੰਡ ਦੀ ਸਾਰੀ ਜ਼ਮੀਨ ਪੰਜ ਅੱਠ ਸੌ ਏਕੜ ਜ਼ਮੀਨ ਹੈ, ਪੰਜ ਸੌ ਅਠਾਹਠ ਏਕੜ ਜ਼ਮੀਨ ਇਹ ਲੈਂਡ ਪੂਲਿੰਗ ਚ ਲੈ ਰਹੇ ਨੇ, ਜਿਹਦੇ ਵਿੱਚ ਸਾਡਾ ਪਿੰਡ ਵੀ ਵਸਿਆ ਹੋਇਆ ਹੈ ਤੇ ਸੱਥ ਵੀ ਹੈ, ਰੂੜੀਆਂ ਵੀ ਨੇ, ਪੰਚਾਇਤ ਘਰ ਵੀ ਹੈ, ਸਕੂਲ ਵੀ ਹੈ। ਸਾਡੇ ਕੋਲ ਤਾਂ ਕੁਛ ਵੀ ਨਹੀਂ ਬਚਿਆ ਉਸ ਤੋਂ ਬਾਅਦ ਤਾਂ ਜੀ। ਤੇ ਸਾਡੇ ਮਜ਼ਦੂਰ ਵੀ ਜ਼ਮੀਨ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਹੀ ਜ਼ਮੀਨ ਨਾਲ ਜੁੜੇ ਹੋਏ ਹਾਂ ਜੀ।
ਹੁਣ ਕੀ ਫੈਸਲਾ ਪਿੰਡ ਦੇ ਵੱਲੋਂ ਲਿਆ ਗਿਆ?
ਪਿੰਡ ਵੱਲੋਂ ਫੈਸਲਾ ਜੀ, ਜਾਂ ਤਾਂ ਸਾਡਾ ਹੁਣ ਸਾਨੂੰ ਖਤਮ ਕਰ ਕਰ ਰਹੇ ਨੇ ਜ਼ਮੀਨ, ਜਾਂ ਸਾਡੀ ਜ਼ਮੀਨ ਹੀ ਬਾਕੀ ਖਤਮ ਹੀ ਹੋ ਗਈ, ਸਾਰੇ ਸਾਰੇ ਨਾਲ ਜ਼ਮੀਨ ਨਾਲ ਜੁੜੇ ਆ, ਖਤਮ ਹੀ ਹੋ ਗਏ ਇੱਕ ਤਰ੍ਹਾਂ ਦੇ ਜੀ।
ਤੇ ਹੁਣ ਨਹੀਂ ਆਉਣ ਦਓਗੇ ਪਿੰਡ 'ਚ?
ਨਹੀਂ, ਅਸੀਂ ਕਿਉਂ ਆਉਣ ਦੇਵਾਂਗੇ? ਜਿਹੜਾ ਸਾਡਾ ਸਾਨੂੰ ਸਾਨੂੰ ਮਾਰੂਗਾ, ਅਸੀਂ ਉਹਨਾਂ ਨੂੰ ਕਿਉਂ ਆਉਣ ਦੇਵਾਂਗੇ ਜੀ? ਜਿਹੜਾ ਸਾਡੇ ਹੱਕ 'ਚ ਖੜੂਗਾ, ਅਸੀਂ ਉਹ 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 welcome ਕਰਾਂਗੇ। ਜਿਹੜਾ ਸਾਡੇ ਉਲਟ ਜਾਊ, ਅਸੀਂ ਉਹਨੂੰ ਉਹਦਾ ਵਿਰੋਧ ਕਰਾਂਗੇ ਜੀ।
ਸਾਰਾ ਪਿੰਡ ਖਿਲਾਫ ਹੋ ਗਿਆ?
ਨਾ ਹੈ, ਸਾਰੇ ਖਿਲਾਫ ਨੇ, ਸਾਰਿਆਂ ਦਾ ਨੁਕਸਾਨ ਹੋ ਰਿਹਾ ਜੀ, ਖਿਲਾਫ ਤਾਂ ਹੋਣਾ ਹੀ ਬਣਦਾ ਹੀ ਹੈ ਜੀ।
ਲੈਂਡ ਪੂਲਿੰਗ ਨੀਤੀ ਦੇ ਖਿਲਾਫ ਲਗਾਤਾਰ ਸਰਕਾਰ ਖਿਲਾਫ ਵਿਰੋਧ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਸੰਗਰੂਰ ਦੇ ਸੋਹੀਆਂ ਕਲਾਂ ਪਿੰਡ ਦਾ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਅੱਜ ਵਿਰੋਧ ਜਤਾਇਆ ਗਿਆ ਹੈ। ਇਸ ਦੌਰਾਨ ਉਹਨਾਂ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਉਹਨਾਂ ਦਾ ਸਾਥ ਦਿੱਤਾ ਗਿਆ ਹੈ। ਕੀ ਉਹ ਫੈਸਲਾ, ਆਓ ਸੁਣਦੇ ਹਾਂ ਪਿੰਡ ਵਾਸੀਆਂ ਦੀ ਜ਼ੁਬਾਨੀ ਤੇ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਵਿਰੋਧ ਜਤਾਇਆ ਜਾ ਰਿਹਾ ਹੈ।
ਜੀ, ਕੀ ਨਾਮ ਆ, ਕੀ ਯੂਨੀਅਨ ਆ ਤੇ ਕੀ ਪ੍ਰੋਗਰਾਮ ਆ ਪਿੰਡ ਸੋਹੀਆਂ ਦੇ ਵਿੱਚ ਤੁਹਾਡੇ ਵੱਲੋਂ ਜਿਹੜਾ ਹੁਣ ਬਾਈਕਾਟ ਕੀਤਾ ਗਿਆ, ਕੀ ਕਾਰਨ ਆ?
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜਿਹੜੀ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈਗੀ ਆ, ਉਸ ਪਾਲਿਸੀ ਦਾ ਬਹੁਤ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ ਹੈਗਾ, ਕਿਉਂਕਿ ਨੰਗੇ ਚਿੱਟੇ ਤੌਰ ਦੇ ਉੱਤੇ ਲੋਕਾਂ ਦੇ ਉੱਤੇ ਜਾਣੀ ਲੋਕਾਂ ਦੇ ਨਾਲ ਧੋਖੇਬਾਜ਼ੀ ਆ ਇਹ। ਇਸ ਕਰਕੇ ਜਿੱਥੇ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਲੈਂਡ ਪੂਲਿੰਗ ਲੈ ਕੇ ਆਏ ਨੇ, ਭਾਵੇਂ ਉਹ ਲੁਧਿਆਣੇ ਦੇ ਵਿੱਚ ਹੋਵੇ ਜਿੱਥੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਦਾ ਹੈਗਾ, ਇੱਥੇ ਸੋਹੀਆਂ ਦੇ ਵਿੱਚ ਪੰਜ ਸੌ ਅਠਾਹਠ ਏਕੜ ਦਾ ਹੈਗਾ। ਸੋਹੀਆਂ ਦੇ ਲੋਕਾਂ ਨੇ ਜਾਣੀ ਵੱਡੇ ਪੱਧਰ ਤੇ ਇੱਥੇ ਇਕੱਠੇ ਹੋ ਕੇ ਸਾਰੇ ਪਿੰਡ ਦੀ ਜਾਣੀ ਸਰਬਸੰਮਤੀ ਨਾਲ ਮਤਾ ਪਾਇਆ ਹੈਗਾ ਇਸ ਦੇ ਖਿਲਾਫ, ਤੇ ਲੋਕਾਂ ਨੇ ਕਿਹਾ ਹੈ ਵੀ ਇਹਨਾਂ ਦੇ ਪਾਰਟੀ ਦਾ ਕੋਈ ਵੀ ਬੰਦਾ ਜਿਹੜਾ ਅਸੀਂ ਜਿੰਨੀ ਦੇਰ ਤੱਕ ਇਹ ਪਾਲਿਸੀ ਵਾਪਸ ਨਹੀਂ ਕਰਦੇ ਇਹ ਪਿੰਡਾਂ 'ਚ ਨਹੀਂ ਵੜਨ ਦੇ, ਕਿਉਂਕਿ ਪਾਲਿਸੀ ਜਿਹੜੀ ਇਹ ਇਹ ਲੋਕਾਂ ਦੀ ਜਾਣੀ ਸਾਡੀ ਮਾਂ ਜਿਹੜੀ ਜ਼ਮੀਨ, ਉਹ ਜਦੋਂ ਮਾਂ ਮਾਂ ਦੇ ਉੱਤੇ ਹਮਲਾ ਕਰਨਗੇ ਫਿਰ ਲੋਕ ਕਿਵੇਂ ਬਰਦਾਸ਼ਤ ਕਰਨਗੇ? ਇਸ ਕਰਕੇ ਜਿਹੜੇ ਹੈਰਾਨੀ ਦੀ ਗੱਲ ਇਹ ਹੈਗੀ ਹੈ, ਜਿਹੜੀ ਇਹ ਪਾਲਿਸੀ ਲੈ ਕੇ ਆਏ ਨੇ, ਜਿਹੜੀ ਇਹ ਕਹਿੰਦੇ ਨੇ ਵੀ ਜਿਹੜਾ ਦੋ ਹਜ਼ਾਰ ਐਕਟ ਤੇਰਾਂ ਉਹਦੇ ਅਧੀਨ ਲੈ ਕੇ ਆਏ ਨੇ, ਉਹ ਐਕਟ ਹੈ ਜਿਹੜਾ, ਉਸ ਐਕਟ ਦੇ ਆਧਾਰ ਤੇ ਜ਼ਮੀਨ ਅਕਵਾਇਰ ਹੀ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਸ ਐਕਟ ਦੇ ਵਿੱਚ ਤਾਂ ਇਹ ਲਿਖਿਆ ਹੋਇਆ ਹੈਗਾ ਕਿ ਪਹਿਲਾਂ ਲੋਕਾਂ ਦੇ ਨਾਲ ਸੱਤਰ ਅੱਸੀ ਪਰਸੈਂਟ ਲੋਕਾਂ ਦੇ ਨਾਲ ਸਹਿਮਤੀ ਕਰੋ, ਉਹਨਾਂ ਦੇ ਨਾਲ ਗੱਲ ਕਰੋ ਜਾ ਕੇ। ਜੇ ਤੁਸੀਂ ਹਸਪਤਾਲ ਵਾਸਤੇ ਕੋਈ ਥਾਂ ਲੈਣੀ ਆ, ਕੋਈ ਤੁਸੀਂ ਹੋਰ ਕੋਈ ਜਿਹੜਾ ਲੋਕਾਂ ਦੀ ਸੇਵਾ ਵਾਸਤੇ ਕੁਝ ਵੀ ਕਰਨਾ ਹੈਗਾ, ਜਿਹੜੀ ਉਹ ਲੋਕਾਂ ਦੀ ਅੱਸੀ ਪਰਸੈਂਟ ਸਹਿਮਤੀ ਚਾਹੀਦੀ ਆ। ਇਹ ਕਹਿੰਦੇ ਸਰਕਾਰ ਸਾਡੀ ਪਿੰਡਾਂ ਚੋਂ ਚੱਲਿਆ ਕਰੂਗੀ। ਇਸ ਕਰਕੇ ਇਹ ਕਿਹੜੇ ਪਿੰਡ 'ਚ ਗਏ ਹੈਗੇ ਨੇ? ਇਸ ਕਰਕੇ ਜਿਹੜੀ ਮੋਦੀ ਨੇ ਕਾਨੂੰਨ ਲਿਆਂਦੇ ਹੈਗੇ ਨੇ, ਇੱਥੇ ਵੱਡੀ ਪੱਧਰ ਤੇ ਭਾਰਤ ਭਾਰਤਮਾਲਾ ਵਰਗੀਆਂ ਸੜਕਾਂ ਨਿਕਲ ਰਹੀਆਂ ਨੇ, ਵੱਡੀ ਪੱਧਰ ਤੇ ਇਹਨਾਂ ਨੇ ਵੱਡੇ ਡੈਮ ਬਣਾ ਰਹੇ ਨੇ, ਵੱਡੀ ਪੱਧਰ ਦੇ ਉੱਤੇ ਜਾਣੀ ਇਹਨਾਂ ਨੇ ਸਾਈਲੋ ਦੇ ਗੋਦਾਮ ਬਣਾ ਰਹੇ ਨੇ, ਸੁੱਕੀਆਂ ਬੰਦਰਗਾਹਾਂ ਬਣਾ ਰਹੇ ਨੇ। ਉਹੀ ਪਾਲਿਸੀ ਇਹ ਸਰਕਾਰ ਆ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਜਾਣੀ ਇਹਨਾਂ ਨੇ ਕੁਝ ਨਹੀਂ ਦੇਣਾ ਹੈਗਾ, ਕਿਉਂਕਿ ਇਹ ਕਹਿ ਰਹੇ ਨੇ ਵੀ ਜਿਹੜਾ ਅਸੀਂ ਤੁਹਾਨੂੰ ਪਲਾਟ ਦੇਵਾਂਗੇ, ਜਿੰਨੀ ਤੁਹਾਡੀ ਇੱਕ ਏਕੜ ਦੀ ਕੀਮਤ ਹੋਊਗੀ, ਇੱਕ ਏਕੜ ਦੀ ਕੀਮਤ ਜਿੰਨਾ ਤੁਹਾਡਾ ਪਲਾਟ ਹੋ ਜਾਊਗਾ। ਜੇ ਕਿਸੇ ਕਿੱਲੇ ਦੀ ਕਰੋੜ ਰੁਪਏ ਕੀਮਤ ਹੈਗੀ ਆ, ਕਿਹੜਾ ਕੌਣ ਲਊਗਾ, ਕਿੱਥੋਂ ਉਤਰਨਗੇ ਲੋਕ? ਇਸ ਕਰਕੇ ਉਹ ਕਾਰਪੋਰੇਟ ਘਰਾਣੇ ਨੇ ਜਿਹੜੇ ਬਾਹਰਲੀਆਂ ਕੰਪਨੀਆਂ ਲੈ ਕੇ ਆਉਣੀਆਂ ਹੈਗੀਆਂ ਨੇ, ਉਹਨਾਂ ਵਾਸਤੇ ਉਹਨਾਂ ਦੀ ਸੇਵਾ 'ਚ ਇਹ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਵਿਰੋਧ ਆ ਸੋਹੀਆਂ ਪਿੰਡ ਦੇ ਵਿੱਚ ਵੀ, ਜਿਹੜੀ ਪੰਜ ਸੌ ਅਠਾਹਠ ਕਿੱਲੇ ਜ਼ਮੀਨ ਦੇ ਆਏ ਹੈਗੇ ਨੇ, ਕੁੱਲ ਰਕਬਾ ਲਗਭਗ ਅੱਠ ਸੌ ਏਕੜ ਹੈਗਾ। ਜਿਹੜੀ ਜਿਹੜੀ ਜ਼ਮੀਨ ਆਈ ਆ, ਪਿੰਡ ਵਸਿਆ ਹੈਗਾ ਜਿੱਥੇ, ਇਹ ਪਿੰਡ ਦੀ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ, ਇਹ ਕੁੱਲ ਲੋਕਾਂ ਦਾ ਜਾਣਾ ਹੋਣਾ। ਜੇ ਪੰਜ ਸੌ ਅਠਾਹਠ ਕਿੱਲੇ ਜਾਂਦੇ ਨੇ, ਕੋਈ ਕਿਸੇ ਨਾਲ ਸੀਰੀ ਸਾਂਝਾ ਕਰਦਾ ਹੈਗਾ, ਕੋਈ ਕੱਖ ਪਾਠਾ ਲੈ ਕੇ ਆਉਂਦੇ ਨੇ ਖੇਤਾਂ ਦੇ ਵਿੱਚੋਂ ਮਜ਼ਦੂਰ, ਕੋਈ ਦੁਕਾਨਦਾਰ, ਜਾਣੀ ਇਹ ਕੁੱਲ ਲੋਕਾਂ ਤੇ ਹਮਲਾ। ਲੋਕਾਂ ਨੇ ਇਹ ਗੱਲ ਸਮਝ ਲਈ। ਇਸ ਕਰਕੇ ਲੋਕਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਜਿਹੜੀ ਕੋਈ ਇਹੋ ਜਿਹੀਆਂ ਨੀਤੀਆਂ ਲੈ ਕੇ ਆਉਣਗੇ, ਉਹਨਾਂ ਨੂੰ ਨਹੀਂ ਉਹ ਪੜ੍ਹਨੇ। ਇਹ ਫੈਸਲਾ ਕੀਤਾ ਪਿੰਡ ਦੇ ਲੋਕਾਂ ਨੇ।
ਤੁਹਾਡੀ ਤੁਹਾਡੀ ਸਪੋਰਟ ਹੈਗੀ ਯੂਨੀਅਨ ਦੀ ਸਾਰਾ?
ਬਿਲਕੁਲ ਸਾਡੀ ਸਪੋਰਟ ਹੈਗੀ ਆ ਵੱਡੀ ਪੱਧਰ ਤੇ ਸਾਰੇ ਪੰਜਾਬ ਦੇ ਵਿੱਚ ਹੀ, ਜਿੱਥੇ ਜਿੱਥੇ ਪਿੰਡਾਂ 'ਚ ਜ਼ਮੀਨ ਆਈ ਹੈਗੀ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਚੌਵੀ ਅਗਸਤ ਨੂੰ ਬਹੁਤ ਵੱਡਾ ਇਕੱਠ ਆ ਮੁੱਲਾਂਪੁਰ ਦਾਖਾ ਜਿਹੜਾ ਉੱਥੇ ਕਰ ਰਹੇ ਹੈਗੇ ਆ। ਵੱਡਾ ਵਿਸ਼ਾਲ ਇਕੱਠ ਹੋਣਾ ਹੈਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਹੱਥਾਂ ਨਾਲ ਇਹ ਬਣਾਈ ਆ, ਉਹਨਾਂ ਨਾਲ ਹੀ ਇਹ ਪਾਲਿਸੀ ਹੈ, ਇਹਨੂੰ ਜ਼ਰੂਰ ਵਾਪਸ ਕਰਨੀ ਪਊ।
ਹਾਂਜੀ ਬਾਈ ਜੀ, ਕੀ ਨਾਮ ਆ, ਕੀ ਅਹ, ਤੁਹਾਡਾ ਪਿੰਡ ਹੈ?
ਮੇਰਾ ਪਿੰਡ ਸੋਹੀਆਂ ਕਲਾਂ ਜੀ, ਨਾਮ ਸੁਰੇਸ਼ ਕੁਮਾਰ, ਸਾਬਕਾ ਪੰਚਾਇਤ ਮੈਂਬਰ।
ਤੁਹਾਡੇ ਪਿੰਡ ਦੇ ਵੱਲੋਂ ਕੀ ਫੈਸਲਾ ਲਿਆ ਗਿਆ ਤੇ ਕਿੰਨਾ ਕੁ ਇਹ ਫੈਸਲਾ ਪੂਰੇ ਪਿੰਡ ਦੇ ਵੱਲੋਂ ਲਿਆ ਗਿਆ?
ਹਾਂਜੀ ਹਾਂਜੀ ਪੂਰਾ ਪਿੰਡ ਵੱਲੋਂ ਲਿੱਤਾ ਗਿਆ। ਪਿੰਡ ਦੀ ਸਾਰੀ ਜ਼ਮੀਨ ਪੰਜ ਅੱਠ ਸੌ ਏਕੜ ਜ਼ਮੀਨ ਹੈ, ਪੰਜ ਸੌ ਅਠਾਹਠ ਏਕੜ ਜ਼ਮੀਨ ਇਹ ਲੈਂਡ ਪੂਲਿੰਗ ਚ ਲੈ ਰਹੇ ਨੇ, ਜਿਹਦੇ ਵਿੱਚ ਸਾਡਾ ਪਿੰਡ ਵੀ ਵਸਿਆ ਹੋਇਆ ਹੈ ਤੇ ਸੱਥ ਵੀ ਹੈ, ਰੂੜੀਆਂ ਵੀ ਨੇ, ਪੰਚਾਇਤ ਘਰ ਵੀ ਹੈ, ਸਕੂਲ ਵੀ ਹੈ। ਸਾਡੇ ਕੋਲ ਤਾਂ ਕੁਛ ਵੀ ਨਹੀਂ ਬਚਿਆ ਉਸ ਤੋਂ ਬਾਅਦ ਤਾਂ ਜੀ। ਤੇ ਸਾਡੇ ਮਜ਼ਦੂਰ ਵੀ ਜ਼ਮੀਨ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਹੀ ਜ਼ਮੀਨ ਨਾਲ ਜੁੜੇ ਹੋਏ ਹਾਂ ਜੀ।
ਹੁਣ ਕੀ ਫੈਸਲਾ ਪਿੰਡ ਦੇ ਵੱਲੋਂ ਲਿਆ ਗਿਆ?
ਪਿੰਡ ਵੱਲੋਂ ਫੈਸਲਾ ਜੀ, ਜਾਂ ਤਾਂ ਸਾਡਾ ਹੁਣ ਸਾਨੂੰ ਖਤਮ ਕਰ ਕਰ ਰਹੇ ਨੇ ਜ਼ਮੀਨ, ਜਾਂ ਸਾਡੀ ਜ਼ਮੀਨ ਹੀ ਬਾਕੀ ਖਤਮ ਹੀ ਹੋ ਗਈ, ਸਾਰੇ ਸਾਰੇ ਨਾਲ ਜ਼ਮੀਨ ਨਾਲ ਜੁੜੇ ਆ, ਖਤਮ ਹੀ ਹੋ ਗਏ ਇੱਕ ਤਰ੍ਹਾਂ ਦੇ ਜੀ।
ਤੇ ਹੁਣ ਨਹੀਂ ਆਉਣ ਦਓਗੇ ਪਿੰਡ 'ਚ?
ਨਹੀਂ, ਅਸੀਂ ਕਿਉਂ ਆਉਣ ਦੇਵਾਂਗੇ? ਜਿਹੜਾ ਸਾਡਾ ਸਾਨੂੰ ਸਾਨੂੰ ਮਾਰੂਗਾ, ਅਸੀਂ ਉਹਨਾਂ ਨੂੰ ਕਿਉਂ ਆਉਣ ਦੇਵਾਂਗੇ ਜੀ? ਜਿਹੜਾ ਸਾਡੇ ਹੱਕ 'ਚ ਖੜੂਗਾ, ਅਸੀਂ ਉਹ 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 welcome ਕਰਾਂਗੇ। ਜਿਹੜਾ ਸਾਡੇ ਉਲਟ ਜਾਊ, ਅਸੀਂ ਉਹਨੂੰ ਉਹਦਾ ਵਿਰੋਧ ਕਰਾਂਗੇ ਜੀ।
ਸਾਰਾ ਪਿੰਡ ਖਿਲਾਫ ਹੋ ਗਿਆ।
ਨਾ ਹੈ, ਸਾਰੇ ਖਿਲਾਫ ਨੇ, ਸਾਰਿਆਂ ਦਾ ਨੁਕਸਾਨ ਹੋ ਰਿਹਾ ਜੀ, ਖਿਲਾਫ ਤਾਂ ਹੋਣਾ ਹੀ ਬਣਦਾ ਹੀ ਹੈ ਜੀ।